कलयुग काली बदली, बरस रहे अंगियार। संत न होते जगत में, तो जल मरता संसार। ਆਓ, ਮਹਾਨ ਪਾਵਨ ਪਵਿੱਤਰ ਤੀਰਥ ਸਥਾਨ ਡੇਰਾ ਸ਼੍ਰੀ 108 ਸੰਤ ਸਰਵਣਦਾਸ ਜੀ ਸੱਚਖੰਡ ਬੱਲਾ, ਜਿਨ੍ਹਾਂ ਮਹਾਨ ਮਹਾਨ ਮਹਾਂਪੁਰਸ਼ਾਂ ਦੇ ਅੱਜ ਅਸੀਂ ਰਿਣੀ ਆ, ਜਿਨ੍ਹਾਂ ਦੇ ਅਸੀਂ ਬਲਿਹਾਰ ਬਲਿਹਾਰ ਜਾਂਦੇ ਆ। ਚਲੋ ਬਨਾਰਸ ਸਾਧ ਸੰਗਤ ਜੀ, ਇੱਕ ਇਤਿਹਾਸ ਰਚਾਉਣਾ ਏ, ਗੁਰੂ ਰਵਿਦਾਸ ਦੇ ਮੰਦਿਰ ਨੂੰ ਸੋਨੇ ਦੇ ਵਿੱਚ ਬਣਾਉਣਾ ਹੈ। ਆਪਣੇ ਘਰ ਅਸੀਂ ਸਾਰੇ ਸੁੰਦਰ ਬਣਾਉਂਦੇ ਆ, ਵਧੀਆ ਫਰਨੀਚਰ ਲਗਾਉਂਦੇ ਆ, ਵਧੀਆ ਟਾਈਲਾਂ, ਵਧੀਆ ਮਾਰਬਲ ਦਾ ਪ੍ਰਬੰਧ ਕਰਦੇ ਆ। ਲੇਕਿਨ ਅੱਜ ਉਹਨਾਂ ਰਹਿਬਰਾਂ ਦੇ ਬਲਿਹਾਰ ਬਲਿਹਾਰ ਜਾਂਦੇ ਆ ਕਿ ਜਿਨ੍ਹਾਂ ਨੇ ਸਦੀਆਂ ਸਦੀਆਂ ਤੋਂ ਬਾਅਦ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੇ ਪਾਵਨ ਪਵਿੱਤਰ ਜਨਮ ਸਥਾਨ ਮੰਦਿਰ ਦੀ ਖੋਜ ਕੀਤੀ। ਤੇ ਅੱਜ ਕੌਮ ਦੇ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦਾ ਪਾਵਨ ਪਵਿੱਤਰ ਦਰਬਾਰ ਇੱਟਾਂ ਪੱਥਰਾਂ ਦਾ ਨਹੀਂ, ਮਾਰਬਲ ਦਾ ਨਹੀਂ, ਲੋਹੇ ਦਾ ਨਹੀਂ, ਅੱਜ ਸੋਨੇ ਵਿੱਚ ਬਣਵਾਇਆ ਜਾ ਰਿਹਾ ਹੈ। ਸ਼੍ਰੀ ਰਵਿਦਾਸ ਮਹਾਰਾਜ ਕੀ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਹੁਣੇ ਹੁਣੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਪਾਵਨ ਪਵਿੱਤਰ 643ਵਾਂ ਪੁਰਬ ਮਨਾਇਆ ਗਿਆ। ਸੈਂਕੜਿਆਂ ਦੀ, ਹਜ਼ਾਰਾਂ ਦੀ ਗਿਣਤੀ ਵਿੱਚ ਨਹੀਂ, ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਤੀਰਥ ਸਥਾਨ, ਜੋ ਸਾਡੀ ਕੌਮ ਦਾ ਸਭ ਤੋਂ ਸ੍ਰੇਸ਼ਟ ਸਥਾਨ ਹੈ, ਗੁਰੂ ਰਵਿਦਾਸ ਮਹਾਰਾਜ ਜੀ ਦਾ ਪਾਵਨ ਪਵਿੱਤਰ ਜਨਮ ਸਥਾਨ ਮੰਦਿਰ। ਤੇ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਸੰਗਤਾਂ ਉਸ ਅਸਥਾਨ ਦੇ ਉੱਤੇ ਮੱਥਾ ਟੇਕ ਕੇ, ਆਪਣੇ ਰਹਿਬਰਾਂ ਦੇ ਚਰਨਾਂ ਦੀ ਧੂੜੀ ਮੱਥੇ ਨੂੰ ਲਗਾ ਕੇ ਆਪਣੇ ਮੱਥੇ ਦੇ ਲੇਖਾਂ ਨੂੰ ਬਦਲਣ ਵਾਸਤੇ ਗੁਰੂ ਚਰਨਾਂ ਵਿੱਚ ਗਈਆਂ। ਔਰ ਬਹੁਤ ਵੱਡੀ ਗਿਣਤੀ ਵਿੱਚ ਕੇਵਲ ਭਾਰਤ ਵਰਸ਼ ਤੋਂ ਨਹੀਂ, ਪੂਰੇ ਵਰਲਡ ਤੋਂ ਸੰਗਤਾਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਦਰਬਾਰ ਨੂੰ ਸਜਦਾ ਕਰਕੇ ਆਪਣੇ ਜੀਵਨ ਨੂੰ ਸਫਲਾ ਕੀਤਾ ਹੈ। ਤੇ ਆਓ, ਅੱਜ ਜੋ ਸ਼੍ਰੀ ਗੁਰੂ ਰਵਿਦਾਸ ਜਾਗਰਤੀ ਸੰਸਥਾ, ਜਿਨ੍ਹਾਂ ਨੇ ਅੱਜ ਦਾ ਇਹ ਮੇਨ ਸਮਾਗਮ ਰੱਖਿਆ, ਪ੍ਰਧਾਨ ਸ਼੍ਰੀਮਾਨ ਓਮਦਾਸ ਜੀ, ਸ਼੍ਰੀਮਾਨ ਜਗਤਾਰ ਸਿੰਘ ਜੀ, ਬਲਦੇਵ ਸਿੰਘ ਜੀ, ਪੂਰਨ ਸਿੰਘ ਜੀ, ਅਜਮੇਰ ਸਿੰਘ ਜੀ, ਮਿਹਰ ਸਿੰਘ ਜੀ, ਪਰਮਜੀਤ ਜੀ, ਰਘੁਵੀਰ ਜੀ, ਮਨੀਸ਼ ਕੁਮਾਰ ਜੀ, ਲਾਭ ਸਿੰਘ ਫੌਜੀ ਸਾਹਿਬ, ਕਰਨੈਲ ਜੀ ਮੌੜੀ ਤੋਂ, ਔਰ ਬੇਅੰਤ ਸੰਗਤਾਂ ਅੱਜ ਦੇ ਸਮਾਗਮ ਵਿੱਚ ਪਹੁੰਚੀਆਂ ਨੇ। ਤੇ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਚਰਨਾਂ ਵਿੱਚ ਸਤਿਗੁਰਾਂ ਦੀ ਸ਼ੋਭਾ ਵਿੱਚ ਮੇਰੇ ਤੋਂ ਬਾਅਦ ਵੀ ਬੁਲਾਰੇ ਪ੍ਰਚਾਰਕ ਬੈਠੇ ਨੇ, ਸ਼੍ਰੀਮਾਨ ਰਵੀ ਸ਼ੰਕਰ ਜੀ, ਅੱਜ ਦੇ ਸਮਾਗਮ ਵਿੱਚ ਆਏ ਨੇ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ, ਸਮਾਂ ਅੱਧੇ ਘੰਟੇ ਤੱਕ ਗਲਾ ਹੀ ਥੋੜਾ ਗਰਮ ਜਿਹਾ ਹੋਣ ਨੂੰ ਲੱਗਦਾ, ਕਿਉਂਕਿ ਸੰਗਤ ਬੈਠੀ ਹੈ। ਤੇ ਆਓ ਸਾਰੀਆਂ ਸੰਗਤਾਂ, ਮੈਂ ਜ਼ਿਆਦਾ ਸਮਾਂ ਨਹੀਂ, ਕਿਉਂਕਿ ਸੁਣਨ ਦਾ ਮੌਕਾ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੁੰਦਾ ਹੈ। ਮੇਰੀ ਵੀ ਇੱਛਾ ਰਹਿੰਦੀ ਹੈ ਵਿਦਵਾਨਾਂ ਨੂੰ ਸੁਣਿਆ ਜਾਵੇ, ਕਿਆ ਘਟ ਜਾਵੇ, ਲੇਕਿਨ ਆਓ, ਜਦੋਂ ਸਤਿਗੁਰਾਂ ਦੀ ਸ਼ੋਭਾ ਹੈ ਹੀ ਤਾਂ ਦੀ ਆਨੰਦ ਹੈ। ਜਦੋਂ ਜੀਵਨ ਵਿੱਚ ਇੱਕ ਵਾਰ ਸ਼ੁਰੂ ਹੋ ਜਾਂਦੇ, ਫਿਰ ਰੁਕਣ ਨੂੰ ਦਿਲ ਨਹੀਂ ਕਰਦਾ। ਤੇ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਇੱਕ ਧਾਰਨਾ ਕਹਿ ਕੇ ਬਾਣੀ ਨੂੰ ਵਿਰਾਮ ਦਵਾਂਗਾ। ਆਓ ਸਾਰੀਆਂ ਸੰਗਤਾਂ ਮਿਲ ਕੇ ਸਤਿਗੁਰਾਂ ਦੀ ਸ਼ੋਭਾ ਵਿੱਚ, ਜਿੱਥੇ ਅਸੀਂ ਗਾ ਰਹੇ ਹਾਂ, ਮੰਚ ਤੋਂ ਬੋਲ ਰਹੇ ਹਾਂ, ਤੁਸੀਂ ਵੀ ਸਾਰੀਆਂ ਸੰਗਤਾਂ ਆਪਣੀ ਹਾਜ਼ਰੀ ਗੁਰੂ ਚਰਨਾਂ ਵਿੱਚ ਲਗਾਓ ਨਾਲ, ਤਾਂ ਕਿ ਸਾਡੀ ਇਹ ਹਾਜ਼ਰੀ ਗੁਰੂ ਚਰਨਾਂ ਵਿੱਚ ਹੋਣੀ ਜ਼ਰੂਰੀ ਹੈ। ਜਿਸ ਕੰਮ ਵਾਸਤੇ ਅਸੀਂ ਗੁਰੂ ਚਰਨਾਂ ਵਿੱਚ ਆਏ ਹਾਂ, ਆਓ ਸਾਰੀਆਂ ਸੰਗਤਾਂ ਹਾਜ਼ਰੀ ਗੁਰੂ ਚਰਨਾਂ ਵਿੱਚ ਲਗਾਈਏ ਕਿ ਸਤਿਗੁਰੂ ਜੀ ਸਾਡੇ ਤੇ ਵੀ ਕਿਰਪਾ ਕਰਨ, ਸਭਨਾਂ ਦੇ ਕਾਰਜ ਰਾਸ ਕਰਨ, ਸਭਨਾਂ ਦੀਆਂ ਸ਼ੁਭ ਮਨੋਕਾਮਨਾ ਪੂਰਨ ਕਰਨ। ਆਓ ਸਾਰੀਆਂ ਸੰਗਤਾਂ ਸਤਿਗੁਰਾਂ ਦੀ ਸ਼ੋਭਾ ਵਿੱਚ ਕੁਝ ਪੰਕਤੀਆਂ ਪੜ੍ਹਨ। ਕਦੋਂ ਪੱਥਰੀ ਤਰਾਉਣੇ ਵਾਲਾ ਆਵੇ ਨੀ ਸੰਗਤਾਂ ਉਡੀਕਦੀਆਂ, ਕਦੋਂ ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ।
ਕਦੋਂ ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ। ਕਦੋਂ ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ।
ਸੰਗਤਾਂ ਜੀ ਉਡੀਕਦੀਆਂ, ਸੰਗਤਾਂ ਜੀ ਉਡੀਕਦੀਆਂ।
ਸੰਗਤਾਂ ਜੀ ਉਡੀਕਦੀਆਂ, ਸੰਗਤਾਂ ਜੀ ਉਡੀਕਦੀਆਂ।
ਓ ਸੰਗਤਾਂ ਜੀ ਉਡੀਕਦੀਆਂ, ਸੰਗਤਾਂ ਜੀ ਉਡੀਕਦੀਆਂ।
ਸੰਗਤਾਂ ਜੀ ਉਡੀਕਦੀਆਂ, ਸੰਗਤਾਂ ਜੀ ਉਡੀਕਦੀਆਂ।
ਕਦੋਂ ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ। ਕਦੋਂ
ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ। ਕਦੋਂ ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ।
ਸੰਗਤਾਂ ਜੀ ਉਡੀਕਦੀਆਂ, ਸੰਗਤਾਂ ਜੀ ਉਡੀਕਦੀਆਂ।
ਸੰਗਤਾਂ ਜੀ ਉਡੀਕਦੀਆਂ, ਸੰਗਤਾਂ ਜੀ ਉਡੀਕਦੀਆਂ।
ਓ ਸੰਗਤਾਂ ਜੀ ਉਡੀਕਦੀਆਂ, ਸੰਗਤਾਂ ਜੀ ਉਡੀਕਦੀਆਂ।
ਸੰਗਤਾਂ ਜੀ ਉਡੀਕਦੀਆਂ, ਸੰਗਤਾਂ ਜੀ ਉਡੀਕਦੀਆਂ।
ਕਦੋਂ ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ। ਕਦੋਂ ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ। ਕਦੋਂ
ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ।
ਆਜ ਦਿਵਸ ਲੈ ਤੂੰ ਬਲਿਹਾਰਾ, ਆਜ ਦਿਵਸ ਲੈ ਤੂੰ ਬਲਿਹਾਰਾ।
ਆਜ ਦਿਵਸ ਲੈ ਓ ਬਲਿਹਾਰਾ, ਆਜ ਦਿਵਸ ਲੈ ਓ ਬਲਿਹਾਰਾ।
ਮੇਰੇ ਗ੍ਰਹਿ ਆਇਆ ਰਾਜਾ ਰਾਮ ਜੀ ਕਾ ਪਿਆਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਜੀ ਕਾ ਪਿਆਰਾ।
ਮੇਰੇ ਗ੍ਰਹਿ ਆਇਆ ਰਾਜਾ ਰਾਮ ਜੀ ਕਾ ਪਿਆਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਜੀ ਕਾ ਪਿਆਰਾ।
ਓ ਮੇਰੇ ਗ੍ਰਹਿ ਆਇਆ ਰਾਜਾ ਰਾਮ ਜੀ ਕਾ ਪਿਆਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਜੀ ਕਾ ਪਿਆਰਾ।
ਮੇਰੇ ਗ੍ਰਹਿ ਆਇਆ ਰਾਜਾ ਰਾਮ ਜੀ ਕਾ ਪਿਆਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਜੀ ਕਾ ਪਿਆਰਾ।
ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ।
ਕਦੋਂ ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ। ਕਦੋਂ ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ। ਕਦੋਂ ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ।
ਓ ਸੰਗਤਾਂ ਜੀ ਉਡੀਕਦੀਆਂ, ਸੰਗਤਾਂ ਜੀ ਉਡੀਕਦੀਆਂ।
ਸੰਗਤਾਂ ਜੀ ਉਡੀਕਦੀਆਂ, ਸੰਗਤਾਂ ਜੀ ਉਡੀਕਦੀਆਂ।
ਓ ਸੰਗਤਾਂ ਜੀ ਉਡੀਕਦੀਆਂ, ਸੰਗਤਾਂ ਜੀ ਉਡੀਕਦੀਆਂ।
ਸੰਗਤਾਂ ਜੀ ਉਡੀਕਦੀਆਂ, ਸੰਗਤਾਂ ਜੀ ਉਡੀਕਦੀਆਂ।
ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ। ਕਦੋਂ ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ।
ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ। ਕਦੋਂ ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ।
ਆਂਗਨ ਬਗੜੇ ਭਵਨ ਭਇਓ ਪਾਵਨ, ਹਰ ਜਨ ਬੈਠੇ ਹਰ ਜਸ ਗਾਵਨ। ਕਰੂ ਡੰਡੌਤ ਅਰ ਚਰਨ ਪਖਾਰੂ, ਤਨ ਮਨ ਧਨ ਸੰਤਨ ਪਰ ਵਾਰੂ। ਸਤਿਗੁਰੂ ਜੀ ਉਚਾਰਨ ਕਰਦੇ ਆ, ਭਾਈ ਅੱਜ ਦੇ ਦਿਨ ਤੋਂ ਮੈਂ ਬਲਿਹਾਰ ਬਲਿਹਾਰ ਜਾਂਦਾ ਹਾਂ ਕਿ ਅੱਜ ਨਾਮ ਜਪਣ ਵਾਲੇ ਸਾਧੂਆਂ ਦੇ ਦਰਸ਼ਨ ਹੋਏ ਨੇ, ਅੱਜ ਉਹਨਾਂ ਦੇ ਮੁਬਾਰਕ ਚਰਨਾਂ ਦੀ ਧੂੜੀ ਪ੍ਰਾਪਤ ਹੋਈ ਹੈ। ਤੇ ਸਤਿਗੁਰੂ ਜੀ ਕਹਿੰਦੇ, ਸੰਤਾਂ ਦੇ ਦਰਸ਼ਨ ਭਗਵਾਨ ਦੇ ਦਰਸ਼ਨ ਨੇ, ਸੰਤਾਂ ਦੇ ਚਰਨਾਂ ਵਿੱਚ ਨਮਸਕਾਰ, ਪਰਮਾਤਮਾ ਦੇ ਚਰਨਾਂ ਵਿੱਚ ਨਮਸਕਾਰ ਹੈ ਭਾਈ। ਗੱਲਾਂ ਆਪਾਂ ਰੋਜ਼ ਕਰਦੇ ਆ, ਰੋਜ਼ ਸੁਣਦੇ ਆ, ਭੰਡਾਰਾ ਰੋਜ਼ ਛਕਦੇ ਆ। ਮੁਸਲਮਾਨ ਸੰਪਰਦਾਇ ਦੇ ਵਿੱਚ ਗੁਰੂ ਨੂੰ ਖੁਸ਼ ਕਰਨ ਵਾਸਤੇ 41 ਦਿਨ ਦਾ ਵਰਤ ਰੱਖਦੇ ਆ। ਆਪਾਂ ਦੇਖਦੇ ਨਾ, ਰੋਜ਼ੇ ਰੱਖੇ ਜਾਂਦੇ ਆ 41 ਦਿਨ ਵਾਸਤੇ, ਭੁੱਖੇ ਰਹਿੰਦੇ ਆ, ਪਿਆਸੇ ਰਹਿੰਦੇ ਆ। ਹਿੰਦੂ ਸੰਪਰਦਾਇ ਵਿੱਚ 9 ਦਿਨ ਦੇ ਉਹ ਵਰਤ ਰੱਖਦੇ ਆ, ਨਵਰਾਤਰੇ ਉਹਨੂੰ ਕਹਿੰਦੇ ਆ। ਤੇ ਆਪਾਂ ਜੇ 2 ਘੰਟੇ ਗੁਰੂ ਵਾਸਤੇ ਭੁੱਖੇ ਰਹਿ ਵੀ ਲਿਆ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਕੋਈ ਵੱਡੀ ਗੱਲ ਨਹੀਂ ਮੇਰੇ ਸਾਥ। ਤੇ ਆਓ, ਕਿਹੜੇ ਕਿਹੜੀਆਂ ਸੰਗਤਾਂ ਚਾਹੁੰਦੀਆਂ ਕਿ ਸਤਿਗੁਰ ਜੀ ਸਾਡੇ ਤੇ ਕਿਰਪਾ ਕਰਨ, ਸਾਡੇ ਘਰਾਂ ਦੇ ਵਿੱਚ ਵੀ ਗੇੜੇ ਮਾਰਨ, ਸਤਿਗੁਰ ਜੀ ਆਪਣੇ ਵੀ ਮੁਬਾਰਕ ਚਰਨ ਸਾਡੇ ਘਰਾਂ ਦੇ ਵਿੱਚ ਰੱਖਣ, ਸਾਡੇ ਹਿਰਦੇ ਦੇ ਵਿੱਚ ਸਤਿਗੁਰ ਜੀ ਦਾ ਪ੍ਰਕਾਸ਼ ਹੋਵੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਸੰਤਾਂ ਦੇ ਦਰਸ਼ਨ ਭਗਵਾਨ ਦੇ ਦਰਸ਼ਨ ਨੇ। ਸਤਿਗੁਰ ਜੀ ਕਹਿੰਦੇ ਦਰਸ਼ਨ ਤਿੰਨ ਪ੍ਰਕਾਰ ਦੇ ਹੈ। ਪਹਿਲੇ ਦਰਸ਼ਨ ਬਾਹਰ ਮੁਖੀ ਹੈ, ਅਸੀਂ ਅੱਖਾਂ ਦੇ ਨਾਲ ਦਰਸ਼ਨ ਕਰ ਰਹੇ ਹਾਂ। ਗੁਰੂਆਂ ਦੇ ਤਨ ਮਨ ਹੋਏ ਨਿਹਾਲ, ਜਾ ਗੁਰ ਦੇਖਾ ਸਾਹਮਣੇ। ਸਤਿਗੁਰ ਜੀ ਕਹਿੰਦੇ ਵੱਡੇ ਭਾਗਾਂ ਵਾਲੇ ਉਹ ਜੀਵ ਨੇ ਜਿਨ੍ਹਾਂ ਨੂੰ ਗੁਰੂਆਂ ਦੇ ਦਰਸ਼ਨ ਹੁੰਦੇ ਨੇ, ਤੇ ਉਸ ਤੋਂ ਵੱਡੇ ਭਾਗ ਉਹਨਾਂ ਦੇ ਆ ਜਿਨ੍ਹਾਂ ਨੂੰ ਅੰਦਰ ਆਪਣੇ ਗੁਰੂਆਂ ਦੇ ਦਰਸ਼ਨ ਹੁੰਦੇ ਨੇ। ਗੁਰ ਕੀ ਮੂਰਤ ਮਨ ਵਿਖੇ ਧਰੋ ਸੋ ਹਰਦਮ ਧਿਆਨ, ਨਾਮਦਾਨ ਇਸ਼ਨਾਨ ਕਰ ਦੁਆਰੇ ਪਾਵੇ ਮਾਨ। ਸਤਿਗੁਰ ਜੀ ਕਹਿੰਦੇ ਸਾਰੇ ਨਹੀਂ, ਕੋਈ ਬਿਰਲਾ ਹੀ ਹੈ। ਵੱਡੇ ਭਾਗਾਂ ਵਾਲੇ ਉਹ ਜੀਵ ਨੇ ਜਿਨ੍ਹਾਂ ਨੂੰ ਗੁਰੂਆਂ ਦੇ ਦਰਸ਼ਨ ਹੁੰਦੇ ਨੇ। ਉਸ ਤੋਂ ਸ੍ਰੇਸ਼ਟ ਵੱਡੇ ਭਾਗ ਉਹਨਾਂ ਦੇ ਨੇ ਜਿਨ੍ਹਾਂ ਨੂੰ ਅੰਦਰ ਆਪਣੇ ਗੁਰੂਆਂ ਦੇ ਦਰਸ਼ਨ ਹੁੰਦੇ ਨੇ। ਸਤਿਗੁਰ ਜੀ ਕਹਿੰਦੇ ਉਸ ਤੋਂ ਵੀ ਵੱਡੇ ਭਾਗ ਉਹਨਾਂ ਦੇ ਨੇ ਜਿਨ੍ਹਾਂ ਨੂੰ ਚੱਲ ਕੇ ਗੁਰੂ ਆਪ ਦਰਸ਼ਨ ਦੀਦਾਰੇ ਦੇਣ ਜਾਂਦੇ ਆ।
ਜੋ ਬੋਲੇ ਸੋ ਨਿਰਭੈ।
ਸ਼੍ਰੀ ਰਵਿਦਾਸ ਮਹਾਰਾਜ ਕੀ ਜੈ। ਤੇ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਲਾਸਟ ਪੰਕਤੀਆਂ ਕਹਿ ਕੇ ਉਪਰੰਤ ਮੈਂ ਬਾਣੀ ਨੂੰ ਵਿਰਾਮ ਦਵਾਂਗਾ। ਕਥਾ ਕਹੇ ਅਰ ਅਰਥ ਵਿਚਾਰੇ, ਆਪ ਤਰੇ ਔਰਨ ਕੋ ਤਾਰੇ। ਕਹਿ ਰਵਿਦਾਸ ਮਿਲੇ ਨਿਜ ਦਾਸ, ਜਨਮ ਜਨਮ ਕੈ ਕਾਟੇ ਫਾਸ। ਸਤਿਗੁਰ ਜੀ ਕਹਿੰਦੇ ਭਾਈ ਪ੍ਰਮਾਤਮਾ ਦਾ ਪਵਿੱਤਰ ਨਾਮ ਜਮਾਂ ਦੀਆਂ ਫਾਹੀਆਂ ਨੂੰ ਕੱਟ ਦਿੰਦਾ ਆ। ਰਵਿਦਾਸ ਜਪੇ ਰਾਮ ਨਾਮਾ, ਮੋਹਿ ਜਮ ਸਿਉ ਨਾਹੀ ਕਾਮਾ। ਸਤਿਗੁਰੂ ਰਵਿਦਾਸ ਜੀ ਮਹਾਰਾਜ ਦੁਨੀਆ ਤੇ ਆਏ 650 ਸਾਲ ਅੱਜ ਤੋਂ ਤਕਰੀਬਨ ਪਹਿਲਾਂ, ਤੇ ਕੱਲੇ ਸੀ, ਸਮਾਜ ਦੀ ਲੜਾਈ ਲੜੀ ਹੈ, ਸੱਚਾਈ ਤੇ ਸੀਗੇ। ਕੱਲਿਆਂ ਨੇ ਜੰਗ ਲੜੀ ਹੈ। ਜੀਵਨ ਦੇ ਵਿੱਚ ਬਹੁਤ ਸਾਰੀਆਂ ਔਕੜਾਂ ਆਈਆਂ ਨੇ, ਬਹੁਤ ਸਾਰੀਆਂ ਪਰੇਸ਼ਾਨੀਆਂ ਆਈਆਂ ਨੇ। ਤੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਜਿਨ੍ਹਾਂ ਨੇ ਸਮਾਜ ਦੀ ਜੰਗ ਲੜੀ ਹੈ, ਤੇ ਵੱਡੇ ਵੱਡੇ ਰਾਜੇ ਮਹਾਰਾਜੇ ਗੁਰੂ ਜੀ ਦੀ ਸ਼ਰਨ ਦੇ ਵਿੱਚ ਚੱਲ ਕੇ ਆਏ ਆ। ਤੇ ਸਤਿਗੁਰੂ ਜੀ ਨੇ ਨਾਮ ਸਮੁੱਚੀਆਂ ਸੰਗਤਾਂ ਨੂੰ ਇਹੀ ਉਪਦੇਸ਼ ਦਿੱਤਾ, ਭਾਈ ਪਰਮਾਤਮਾ ਦਾ ਨਾਮ ਜਪੋ, ਜੋ ਪਰਮੇਸ਼ਰ ਦੇ ਨਾਮ ਦੇ ਵਿੱਚ ਆਨੰਦ ਹੈ, ਸਤਿਗੁਰੂ ਜੀ ਕਹਿੰਦੇ ਉਹ ਆਨੰਦ ਕਿਤੇ ਨਹੀਂ ਹੈ। ਤੇ ਆਓ ਲਾਸਟ ਪੰਕਤੀਆਂ ਅਸੀਂ ਗੁਰੂ ਚਰਨਾਂ ਵਿੱਚ ਸਾਰੀਆਂ ਸੰਗਤਾਂ ਆਓ ਮਿਲ ਕੇ ਇੱਕ ਵਾਰ ਉਚਾਰਨ ਕਰੀਏ ਕਿ ਸਤਿਗੁਰੂ ਜੀ ਸਾਡੇ ਤੇ ਵੀ ਸਭਨਾਂ ਤੇ ਕਿਰਪਾ ਕਰਨ, ਸਾਡੇ ਵੀ ਘਰਾਂ ਦੇ ਵਿੱਚ ਸਤਿਗੁਰੂ ਜੀ ਆਪਣੇ ਮੁਬਾਰਕ ਚਰਨ ਰੱਖਣ। ਆਓ ਸਾਰੀਆਂ ਸੰਗਤਾਂ ਮਿਲ ਕੇ ਗੁਰੂ ਚਰਨਾਂ ਵਿੱਚ ਅਰਦਾਸ ਕਰੀਏ। ਕਦੋਂ ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ। ਕਦੋਂ
ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ। ਕਦੋਂ ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ।
ਓ ਸੰਗਤਾਂ ਨੀ ਉਡੀਕਦੀਆਂ, ਸੰਗਤਾਂ ਨੀ ਉਡੀਕਦੀਆਂ।
ਸੰਗਤਾਂ ਜੀ ਉਡੀਕਦੀਆਂ, ਸੰਗਤਾਂ ਜੀ ਉਡੀਕਦੀਆਂ।
ਓ ਸੰਗਤਾਂ ਨੀ ਉਡੀਕਦੀਆਂ, ਸੰਗਤਾਂ ਨੀ ਉਡੀਕਦੀਆਂ।
ਸੰਗਤਾਂ ਜੀ ਉਡੀਕਦੀਆਂ, ਸੰਗਤਾਂ ਜੀ ਉਡੀਕਦੀਆਂ।
ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ। ਕਦੋਂ ਪੱਥਰੀ ਤਰਾਉਣੇ
ਵਾਲਾ ਆਵੇ, ਸੰਗਤਾਂ ਉਡੀਕਦੀਆਂ। ਕਦੋਂ ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ। ਕਦੋਂ
ਸੰਗਤਾਂ ਜੀ ਉਡੀਕਦੀਆਂ, ਸੰਗਤਾਂ ਜੀ ਉਡੀਕਦੀਆਂ।
ਸੰਗਤਾਂ ਜੀ ਉਡੀਕਦੀਆਂ, ਸੰਗਤਾਂ ਜੀ ਉਡੀਕਦੀਆਂ।
ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ।
ਕਦੋਂ ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ। ਕਦੋਂ ਪੱਥਰੀ ਤਰਾਉਣੇ ਵਾਲਾ ਆਵੇ, ਸੰਗਤਾਂ ਉਡੀਕਦੀਆਂ।
ਸਤਿਨਾਮ। ਬੋਲੇ ਸੋ ਨਿਰਭੈ ਸ਼੍ਰੀ ਰਵਿਦਾਸ
ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਬੋਲੇ ਸੋ ਨਿਰਭੈ ਮਸ਼ੀ ਸੰਤ ਰਾਮਾਨੰਦ ਮਹਾਰਾਜ ਬੋਲੇ ਸੋ ਨਿਰਭੈ ਸਰਬ ਪੇਖ ਭਗਵਾਨ
ਕੀ ਜੈ। ਕੀ ਜੈ। ਕੀ ਜੈ।
ਕੌਮ ਮਰੀ ਦਿਓ ਵੀਰੋ ਭੈਣੋ, ਦਰ ਦਰ ਠੋਕਰ ਖਾਓ ਨਾ, ਗੁਰੂ ਰਵਿਦਾਸ ਗੁਰੂ ਹੈ ਸਾਡਾ, ਇਸ ਨੂੰ ਕਦੇ ਭੁਲਾਓ ਨਾ। ਆਓ ਸਾਰੇ ਧਰਮਾਂ ਦਾ ਸਤਿਕਾਰ ਕਰੀਏ, ਸਾਰੇ ਰਹਿਬਰਾਂ ਦਾ ਸਤਿਕਾਰ ਕਰੀਏ, ਕਿਉਂਕਿ ਦੁਨੀਆ ਦੇ ਜਿੰਨੇ ਵੀ ਮਜ਼ਹਬ ਨੇ, ਧਰਮ ਨੇ, ਉਹ ਪਰਮਾਤਮਾ ਦੇ ਨਾਮ ਦੇ ਨਾਲ ਜੋੜਦੇ ਨੇ। ਤੇ ਆਓ ਪਹਿਲਾ ਸਥਾਨ ਆਪਣੇ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਦਈਏ, ਜਿਨ੍ਹਾਂ ਦੀ ਕਿਰਪਾ ਦੇ ਦੁਆਰਾ ਸਾਨੂੰ ਇਹੋ ਜਿਹਾ ਅੱਜ ਸੁੰਦਰ ਜੀਵਨ ਮਿਲਿਆ ਆ। ਤੇ ਸਤਿਗੁਰੂ ਜੀ ਨੇ ਜੋ ਸਾਨੂੰ ਮਾਰਗ ਯਾਦ ਕਰਾਇਆ, ਪਰਮਾਤਮਾ ਦੇ ਨਾਮ ਦੀ ਭਗਤੀ ਕਰੀਏ, ਸੰਤਾਂ ਦੀ ਸੰਗਤ ਕਰੀਏ, ਨਸ਼ਿਆਂ ਦਾ ਤਿਆਗ ਕਰੀਏ। ਨਸ਼ੇ ਦੇ ਪਰਥਾਏ ਗੁਰੂ ਜੀ ਨੇ ਉਚਾਰਨ ਕੀਤਾ, ਅਤ ਧਤੂਰਾ ਸੁਰਾਪਾਨ ਉਤਰ ਜਾਹੇ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਰਵਿਦਾਸ ਮਦੁਰਾ ਕਾ ਪੀਜੀਏ, ਜੋ ਚੜ੍ਹੇ ਚੜ੍ਹੇ ਉਤਰਾਏ, ਨਾਮ ਮਹਾਰਸ ਪੀਜੀਏ, ਜੋ ਚੜ੍ਹੇ ਨਹੀਂ ਉਤਰਾਏ। ਸਤਿਗੁਰੂ ਜੀ ਕਹਿੰਦੇ, ਭਾਈ ਨਸ਼ਾ ਕਰਨਾ ਆ ਤੇ ਪਰਮੇਸ਼ਰ ਦੇ ਨਾਮ ਦਾ ਕਰੋ। ਜਿਹੜਾ ਨਸ਼ਾ ਇੱਕ ਵਾਰ ਕਰਨ ਦੀ ਆਵਸ਼ਕਤਾ ਆ, ਕਦੀ ਉਤਰਦਾ ਨਹੀਂ, ਕਦੀ ਫਿੱਕਾ ਨਹੀਂ ਪੈਂਦਾ। ਤੇ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਇੱਕ ਵਾਰ ਫਿਰ ਮਹਾਨ ਪਾਵਨ ਪਵਿੱਤਰ ਤੀਰਥ ਸਥਾਨ ਡੇਰਾ ਸ਼੍ਰੀ 108 ਸੰਤ ਸਰਵਣ ਦਾਸ ਜੀ, ਸੱਚਖੰਡ ਬੱਲਾਂ ਦੇ ਸੰਚਾਲਕ ਪਰਮ ਪੂਜਨੀय ਗੁਰਦੇਵ ਹਜੂਰ ਮਹਾਰਾਜ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, ਸਤਿਗੁਰਾਂ ਵੱਲੋਂ, ਅਰਦਾਸ ਆਪਣੇ ਵੱਲੋਂ, ਸਮੂਹ ਪ੍ਰਬੰਧਕ ਕਮੇਟੀ ਸ਼੍ਰੀ ਗੁਰੂ ਰਵਿਦਾਸ ਜਾਗਰਤੀ ਸੰਸਥਾ ਅੰਬਾਲਾ ਸ਼ਹਿਰ ਦੀ ਸਮੁੱਚੀ ਪ੍ਰਬੰਧਕ ਕਮੇਟੀ ਨੂੰ ਔਰ ਸਭ ਸੰਗਤਾਂ ਨੂੰ ਅੱਜ ਦੇ ਸ਼ੁਭ ਦਿਨ ਦੀ ਇੱਕ ਵਾਰ ਫਿਰ ਲੱਖ ਲੱਖ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਹੋਏ ਇੱਥੇ ਮੈਂ ਬਾਣੀ ਨੂੰ ਵਿਰਾਮ ਦਿੰਦਾ। ਜੈ ਗੁਰਦੇਵ, ਧੰਨ ਗੁਰਦੇਵ, ਸਤਨਾਮ, ਸਤਨਾਮ, ਸਤਨਾਮ।